ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਇੱਕ ਬਜ਼ੁਰਗ ਵਿਅਕਤੀ ਜੋ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ, ਤਾਂ ਦੱਸ ਦਈਏ ਕਿ ਪੁੱਤ ਅਤੇ ਨੂੰਹਾਂ ਨੇ ਮਿਲ ਕੇ ਇਸ ਬਜ਼ੁਰਗ ਦਾ ਕੁਟਾਪਾ ਚਾੜਿਆ। ਜੀ ਹਾਂ, ਮਾਮਲਾ ਜ਼ਮੀਨ ਨੂੰ ਲੈ ਕੇ ਦੱਸਿਆ ਜਾ ਰਿਹਾ, ਜਿਹਦੇ ਚੱਲਦੇ ਨੂੰਹਾਂ ਨੇ ਅਤੇ ਪੁੱਤਾਂ ਨੇ ਕੁੱਟ ਕੇ ਬਜ਼ੁਰਗ ਨੂੰ ਅੱਧ ਮਰਿਆ ਕਰਕੇ ਉੱਥੋਂ ਫਰਾਰ ਹੋ ਗਏ। ਤਾਂ ਇੱਕ ਹੋਰ ਪੁੱਤ ਇਸ ਬਜ਼ੁਰਗ ਪਿਓ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਸ ਨੇ ਦੱਸਿਆ ਹੈ ਕਿ ਉਸ ਦੇ ਜਿਹੜੇ ਹੋਰ ਭਾਈ ਨੇ ਉਹਨਾਂ ਦੇ ਵੱਲੋਂ ਰਲ ਕੇ ਅਤੇ ਉਸ ਦੀਆਂ ਨੂੰਹਾਂ ਨੇ, ਭਤੀਜਿਆਂ ਨੇ ਬਜ਼ੁਰਗ ਪਿਓ ਦੀ ਕੁੱਟਮਾਰ ਕੀਤੀ ਹੈ। ਸਿਰਫ ਰੰਜਿਸ਼ ਜ਼ਮੀਨ ਜਾਇਦਾਦ ਨੂੰ ਲੈ ਕੇ ਹੈ ਕਿ ਬਜ਼ੁਰਗ ਪਿਓ ਨੇ ਜਿਹੜਾ ਆਪਣੇ ਹਿੱਸੇ ਦਾ ਜ਼ਮੀਨ ਜਾਇਦਾਦ ਆਉਂਦੀ ਸੀ, ਉਸ ਨੇ ਆਪਣੇ ਪੋਤੇ ਦੇ ਨਾਮ ਲਗਾ ਦਿੱਤੀ। ਇਸ ਨੂੰ ਲੈ ਕੇ ਜਿਹੜੀ ਕਿ ਕੁੱਟਮਾਰ ਕੀਤੀ ਹੈ। ਉੱਥੇ ਡਾਕਟਰ ਨੇ ਬਜ਼ੁਰਗ ਦੀ ਹਾਲਤ ਨੂੰ ਲੈ ਕੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੋਇਆ ਸੀਗਾ?
ਇਹ ਸਵੇਰੇ ਪਾਣੀ ਲਾ ਆਪਣੇ ਆਲ ਪਾਣ ਗਏ ਆ ਖੇਤ ਵਿੱਚ ਤੇ ਮੇਰੇ ਪੰਜ ਭਰਾ ਨੇ ਤੇ ਪੰਜੇ ਨੌਵਾਂ ਭਰਜਾਈਆਂ ਨੇ ਤੇ ਨਾਲ ਭਤੀਜੇ ਨੇ, ਸਾਰਿਆਂ ਨੇ ਜਾ ਕੇ ਇਹਨਾਂ ਨੂੰ ਬਾਪੂ ਨੂੰ ਕੁੱਟਿਆ ਉੱਥੇ ਖੇਤ।
ਵਜ੍ਹਾ ਕੀ ਹੈ, ਰੰਜਿਸ਼ ਵਜ੍ਹਾ ਕੀ ਹੈ?
ਬਸ ਉਹਨਾਂ ਨੇ ਸਾਡੇ ਕੋਲ ਰਹਿੰਦੇ ਸੀਗੇ ਤੇ ਰੋਟੀ ਪਾਣੀ ਅਸੀਂ ਇਲਾਜ ਅਸੀਂ ਕਰਾਣੇ ਤੇ ਉਹਨਾਂ ਨੇ ਜ਼ਮੀਨ ਸਾਡੇ ਨਾਲ ਮੇਰੇ ਲੜਕੇ ਦੇ ਨਾਲ ਕਰਵਾਤੀ, ਬਲਕਰਨ ਸਿੰਘ ਦੇ ਨਾਂ ਤੇ।
ਕਿੰਨੀ ਜਗ੍ਹਾ ਹੈ?
7 ਕਨਾਲਾਂ 2 ਮਰਲੇ ਜੀ।
ਅੱਛਾ ਜੀ।
ਤੇ ਉਹਦੀ ਰੰਜਿਸ਼ ਕਰਕੇ ਅਸੀਂ ਦਰਖਾਸਤਾਂ ਵੀ ਪਹਿਲਾਂ ਲਾਈਆਂ ਸੀ ਵੀ ਸਾਨੂੰ ਇਹਨਾਂ ਤੋਂ ਖਤਰਾ ਹੈ ਤੇ ਇਹਨਾਂ ਦੀ ਕੋਈ ਕਾਰਵਾਈ ਕੀਤੀ ਜਾਵੇ, ਤੇ ਵੈਰੋਕੇ ਵਾਲੇ ਥਾਣੇ 'ਚ ਕੋਈ ਸੁਣਾਈ ਨਹੀਂ ਹੋਈ। ਫਿਰ ਦੁਬਾਰਾ ਅਸੀਂ ਫਿਰ ਉਹਦੇ 'ਤੇ ਇਹਨਾਂ ਨੇ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਾਨੋਂ ਮਾਰ ਦਾਂਗੇ, ਤੇ ਮੈਂ ਇਸੇ ਕਰਕੇ ਫਿਰ ਅਸੀਂ ਦਰਖਾਸਤ ਦੁਬਾਰਾ ਲਾ ਕੇ ਆਏ ਤੇ ਥਾਣੇ 'ਚ ਕੋਈ ਸੁਣਾਈ ਨਹੀਂ ਹੋਈ।
ਦਰਖਾਸਤਾਂ ਦਿੱਤੀ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਤੇ 10-15 ਦਿਨ ਹੀ ਹੋਏ ਆ। ਪਹਿਲਾਂ ਦਿੱਤੀ ਸੀ, 3-4 ਦਿਨ ਪਹਿਲਾਂ ਦਿੱਤੀ ਸੀ, ਉਸ ਤੋਂ ਬਾਅਦ ਫਿਰ 3-4 ਦਿਨ ਬਾਅਦ 'ਚ ਫਿਰ ਦਿੱਤੀ ਹੈ। ਕੋਈ ਉਹਨਾਂ ਨੇ ਧਮਕੀਆਂ ਦਿੱਤੀਆਂ ਸੀ ਵੀ ਅਸੀਂ ਮੁੰਡੇ ਨੂੰ ਤੁਹਾਨੂੰ ਸਾਰਿਆਂ ਨੂੰ ਮਾਰ ਦਿਆਂਗੇ ਜਾਨ ਤੋਂ, ਤੇ ਅਸੀਂ ਇਸ ਲਈ ਦਰਖਾਸਤਾਂ ਲਾਈ, ਸਾਡੀ ਕੋਈ ਸੁਣਾਈ ਨਹੀਂ ਹੋਈ। ਤੇ ਅੱਜ ਬਾਪੂ ਗਏ ਆ ਖੇਤ ਤੇ ਪਾਣੀ ਲਾਣਾ, ਉਹਨਾਂ ਕਹਿੰਦੇ ਸੀ ਵੀ ਚਲੋ ਆਲ ਪਾ ਕੇ ਤੇ ਪਾਣੀ ਲਾਈਏ ਤੇ ਖੇਤ ਬੀਜਣੇ ਨੇ।
ਕਿੰਨੀ ਉਮਰ ਹੈ ਬਾਪੂ ਦੀ?
ਬਾਪੂ ਦੇ 85 ਸਾਲ ਦੀ। ਤੇ ਉਹਨਾਂ ਨੇ ਖੇਤ ਵਿੱਚ ਹੀ ਜਾ ਕੇ ਕੁੱਟ ਮਾਰ ਕੇ ਤੇ ਉਹਨੂੰ ਲੰਮਾ ਪਾ ਦਿੱਤਾ। ਮਾਂ ਦੇ ਵੱਲੋਂ ਤਾਂ ਮਾਰ ਕੇ ਸੁੱਟ ਗਏ ਨੇ, ਤੇ ਸਾਨੂੰ ਕਿਸੇ ਨੇ ਦੱਸਿਆ ਵੀ ਅਸਰ ਤੁਹਾਡੇ ਬਾਪੂ ਨੂੰ ਮਾਰ ਕੇ ਸੱਟ ਗਏ ਨੇ ਤੇ ਉਹ ਖੇਤ ਵਿੱਚ ਹੀ ਪਿਆ ਹੈ। 10 ਵਜੇ ਦੀ ਗੱਲ ਹੈ ਤੇ ਸਾਨੂੰ 1 ਵਜੇ ਜਾ ਕੇ ਪਤਾ ਲੱਗਿਆ। ਤੇ ਅਸੀਂ ਉਸੇ ਕਰਕੇ ਫਿਰ ਮੈਂ ਇੱਥੋਂ ਐਕਟਿਵਾ ਤੇ ਗਿਆ, ਮੇਰੇ ਕੋਲ ਕਰਿਆਨੇ ਦੀ ਦੁਕਾਨ ਸੀ, ਮੈਂ ਕਰਿਆਨਾ ਸੌਦਾ ਬਾਜ਼ਾਰ ਲੈਂਦਾ ਸੀ, ਮੈਨੂੰ ਉਹਦਾ ਵੀ ਪਤਾ ਲੱਗਿਆ ਤੇ ਫਿਰ ਮੈਂ ਸਮਾਨ ਛੱਡ ਕੇ ਤੇ ਉਵੇਂ ਹੀ ਫਿਰ ਮੈਂ ਚਲਾ ਗਿਆ। ਫਿਰ ਐਂਬੂਲੈਂਸ ਨੂੰ ਫੋਨ ਕੀਤਾ, ਐਂਬੂਲੈਂਸ ਵਾਲੇ ਆਏ ਆ ਤੇ ਉਹਨਾਂ ਨੇ ਜਾ ਕੇ ਇਹਨੂੰ ਅਸੀਂ ਚੱਕ ਕੇ ਲਿਆਂਦਾ ਫਿਰ ਹਸਪੀਟਲ ਜੀ।
ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਹੁਣ ਤਾਂ ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਆਈ ਵੀ ਹੈ, ਉਹਨਾਂ ਦੇ ਛਾਤੀ ਤੇ ਸੱਟਾਂ ਮਾਰੀਆਂ ਨੇ ਉਹਨਾਂ ਨੇ, ਚੈਸਟ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ।
ਉਹ ਪੰਜ ਭੈਣ, ਪੰਜ ਜਣੇ ਇੱਕ ਪਾਸੇ ਨੇ ਤੁਹਾਡੇ ਭਰਾ ਜਿਹੜੇ?
ਤੇ ਪੰਜ ਜਣੇ ਇੱਕ ਪਾਸੇ ਜੀ।
ਇਲਾਜ ਇੱਥੇ ਚੱਲ ਰਿਹਾ ਕਿ ਕਿਤੇ ਹੋਰ ਸ਼ਿਫਟ ਕੀਤਾ ਗਿਆ?
ਨਹੀਂ ਜੀ, ਉਹਨਾਂ ਨੇ ਬਠਿੰਡੇ ਕਰਤਾ ਜੀ, ਕਹਿੰਦੇ ਤੁਸੀਂ ਬਠਿੰਡੇ ਲੈ ਜਾਓ, ਉਹਨਾਂ ਦੀ ਹਾਲਾਤ ਬਹੁਤ ਮਾੜੀ ਹੈ। ਤੇ ਜਿੰਨੇ ਵੀ ਅਸੀਂ ਤਾਂ ਕਹਿੰਦੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਇਹਨਾਂ ਨੇ ਅਪਰਾਧ ਕੀਤਾ ਹੈ ਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਵੱਧ ਤੋਂ ਵੱਧ ਇਹਨਾਂ ਜਿੰਨਾ ਵੀ ਹੋ ਸਕੇ ਇਹਨਾਂ ਨੂੰ ਸਰਕਾਰ ਕਰੇ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਔਰ ਪੁਲਿਸ ਤੋਂ?
ਪੇਸ਼ੈਂਟ ਤੁਹਾਡੇ ਕੋਲ ਦਾਖਲ ਹੋਇਆ ਬਾਰਾ ਸਿੰਘ, ਪਿੰਡ ਸੂਰਘੁਰੀ ਤੋਂ, ਇਹ ਕੀ ਮਾਮਲਾ ਪੂਰਾ?
ਕੱਲ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਜੀ, ਬਾਰਾ ਸਿੰਘ ਪੇਸ਼ੈਂਟ ਹੈ, ਅਰਾਊਂਡ 80 ਕੁ ਸਾਲ ਦਾ ਬਜ਼ੁਰਗ ਸੀਗਾ।
ਜੀ।
ਉਹਦੇ ਸੱਟਾਂ ਸੀਗੀਆਂ, ਛਾਤੀ ਤੇ ਵੀ ਸੀ ਤੇ ਗਰਦਨ ਤੇ ਵੀ ਸੀ।
ਜੀ।
ਪੇਸ਼ੈਂਟ ਨੂੰ ਥੋੜੀ ਸਾਹ ਦੀ ਡਿਫੀਕਲਟੀ ਸੀਗੀ, ਜਿਸ ਕਰਕੇ ਉਹਨੂੰ ਐਮਰਜੈਂਸੀ ਵੇਖਦੇ ਹੋਏ ਅਸੀਂ ਫਰੀਦਕੋਟ ਰੈਫਰ ਕਰਤਾ।
ਸਰ, ਕੋਈ ਲੱਗਿਆ ਪਤਾ ਹੈ ਕੋਈ ਹਥਿਆਰ ਦੀ ਸੱਟ ਸੀ ਜਾਂ ਕੋਈ ਗੁੱਝੀਆਂ ਸੱਟ?
ਨਹੀਂ, ਇਹ ਅਸੀਂ ਪ੍ਰੀਲਿਮਿਨਰੀ ਇੱਕ ਵਾਰੀ MLR ਕੱਟ ਕੇ ਭੇਜਤੀ ਹੈ, ਫਾਈਨਲ ਡਿਸੀਜਨ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਹੋਰ ਕਿੱਥੇ ਕਿੱਥੇ ਸੱਟ ਸੀ?
ਉਹਦੀ ਬਸ ਗਰਦਨ ਤੇ ਛਾਤੀ ਤੇ ਸੱਟਾਂ ਸੀਗੀਆਂ।
ਜੀ, ਤੇ MLR ਭੇਜਤੀ ਸਰ ਥਾਣੇ?
ਹਾਂਜੀ, ਚਲੀ ਗਈ।
ਜੀ।
ਉੱਥੇ ਹੀ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹੀ ਹੈ।
ਮੈਨੂੰ ਵੈਸੇ ਵਰਬਲੀ ਤੌਰ ਤੇ ਪਤਾ ਲੱਗਿਆ ਵੀ ਜਿਹੜਾ 12 ਦਿਨ ਸੱਟਾਂ ਲੱਗਣ ਕਰਕੇ ਦਾਖਲੇ, ਪਰ ਉਸ ਸੰਬੰਧੀ ਅਜੇ ਸਾਡੇ ਕੋਲ ਕੋਈ ਜਿਹੜੀ MLR ਵਗੈਰਾ ਥਾਣਾ ਮਸੂਲ ਨਹੀਂ ਹੋਈ। MLR ਥਾਣਾ ਮਸੂਲ ਹੋਣ ਤੇ ਜਿਸ ਤਰ੍ਹਾਂ ਦੀ ਕਾਰਵਾਈ ਬਣਦੀ ਹੋਊਗੀ, ਉਹ ਕਾਰਵਾਈ ਦੋਸ਼ੀਆਂ ਦੇ ਖਿਲਾਫ।
ਇਹ ਸਰ ਕਿਉਂ, ਕਿਸ ਵਜ੍ਹਾ ਰੰਜਿਸ਼ ਵਜ੍ਹਾ ਨੂੰ ਲੈ ਕੇ ਕੁੱਟਮਾਰ ਕੀਤੀ ਗਈ ਹੈ?
ਉਹ ਮੈਨੂੰ ਉਹ ਅਣਪਿਛਲੀ ਪਤਾ ਲੱਗਿਆ ਵੀ ਜਿਹੜਾ ਬਾਰਾ ਸਿੰਘ ਇਹਨੇ ਆਪਣੇ ਲੜਕਿਆਂ ਨੂੰ, ਜਿਹੜੇ ਇਹਦੇ ਕੋਲ ਕਰੀਬ 1 ਕਿੱਲਾ ਜ਼ਮੀਨ ਸੀਗੀ, ਜਿਹੜੀ ਇਹਨੇ ਆਪਣੇ ਲੜਕਿਆਂ ਨੂੰ ਜਿਹੜੀ ਜ਼ਮੀਨ ਨਹੀਂ ਦਿੱਤੀ, ਇੱਕ ਆਪਣੇ ਪੋਤਰੇ ਦੇ ਨਾਮ ਇਹ ਜ਼ਮੀਨ ਲਗਵਾ ਦਿੱਤੀ ਗਈ ਹੈ ਤੇ ਉਸ ਕਰਕੇ ਜਿਹੜਾ ਇਹਨਾਂ ਦਾ ਇਹ ਲੜਾਈ ਝਗੜਾ ਹੋਇਆ ਪਤਾ ਲੱਗਿਆ।
ਤਾਂ ਸਰ ਦੋਸ਼ ਲਾ ਰਿਹਾ ਸੀਗਾ ਮੈਨੂੰ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਖੇਤ ਦੇ ਵਿੱਚ ਹੀ ਸਿੱਟਿਆ ਗਿਆ ਜੀ।
ਆ ਚਲੋ, ਉਹ ਤਾਂ ਜਿਹੜਾ ਤਫਤੀਸ਼ ਦੌਰਾਨ ਜੋ ਸਾਹਮਣੇ ਗੱਲ ਆਊਗੀ, ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਖੈਰ, ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ ਜ਼ਮੀਨ ਜਾਇਦਾਦਾਂ ਨੂੰ ਲੈ ਕੇ ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਪਾਣੀ ਬਣਦੇ ਜਾ ਰਹੇ ਨੇ ਅਤੇ ਜ਼ਮੀਨ ਜਾਇਦਾਦਾਂ ਪਿੱਛੇ ਆਪਣੇ ਮਾਪਿਆਂ ਦੀ ਕੁੱਟਮਾਰ ਕਰਨ ਤੋਂ ਗੁਰੇਜ਼ ਨਹੀਂ ਕਰਦੇ।